ਵਿਦੇਸ਼ ਜਾਣ ਨੂੰ ਲੈ ਕੇ ਪਿਓ ਪੁੱਤਰ ਵਿਚਾਲੇ ਹੋਈ ਬਹਿਸ, ਫਿਰ ਚੱਲੀਆਂ ਗੋਲੀਆਂ, ਘਰ ਵਿੱਚ ਵਿਛ ਗਏ ਸੱਥਰ। ਅੰਮ੍ਰਿਤਸਰ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਨੇ ਆਪਣੇ ਹੀ ਪਿਤਾ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਹੈ ਅਤੇ ਫਿਰ ਆਪਣੇ ਆਪ ਨੂੰ ਵੀ ਗੋਲੀ ਮਾਰ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਦਰਅਸਲ ਛੋਟੀ ਜਿਹੀ ਗੱਲ ਨੂੰ ਲੈ ਕੇ ਪਿਓ ਪੁੱਤਰ ਦੇ ਵਿਚਕਾਰ ਤਕਰਾਰ ਹੋਈ ਸੀ, ਪਰ ਗੁੱਸੇ ਵਿੱਚ ਆਏ ਪੁੱਤ ਨੇ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਥਾਣਾ ਕੰਬੋ ਦੇ ਅਧੀਨ ਪਿੰਡ ਨੰਗਲੀ ਵਿਖੇ ਹੋਈ ਖੌਫਨਾਕ ਘਟਨਾ ਵਾਪਰੀ ਹੈ, ਜਿੱਥੇ ਸੀ ਬੀ ਐਸ ਈ ਤੇ ਕੱਲ੍ਹ ਆਏ ਬਾਰ੍ਹਵੀਂ ਦੇ ਨਤੀਜੇ ਵਿੱਚ ਪੁੱਤਰ ਨੇ ਨੰਬਰ ਘੱਟ ਆਉਣ ਤੇ ਵਿਦੇਸ਼ ਜਾਣ ਨੂੰ ਲੈ ਕੇ ਨੌਜਵਾਨ ਦੀ ਆਪਣੇ ਪਿਤਾ ਨਾਲ ਤਕਰਾਰ ਹੋਈ ਸੀ। ਇਸ ਦੇ ਚੱਲਦੇ ਗੁੱਸੇ ਵਿੱਚ ਆ ਕੇ ਨੌਜਵਾਨ ਨੇ ਆਪਣੇ ਹੀ ਪਿਤਾ ਨੂੰ ਗੋਲੀ ਮਾਰ ਦਿੱਤੀ। ਫਿਰ ਪੁੱਤ ਨੇ ਵੀ ਖੁਦ ਨੂੰ ਗੋਲੀ ਮਾਰ ਕੇ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਗੰਭੀਰ ਹਾਲਤ ਵਿੱਚ ਪਿਓ ਨੂੰ ਹਸਪਤਾਲ ਲੈ ਕੇ ਜਾਇਆ ਗਿਆ ਤਾਂ ਰਸਤੇ ਵਿੱਚ ਹੀ ਮੌਤ ਹੋ ਗਈ। ਮ੍ਰਿਤਕ ਦਾ ਨਾਂ ਰੁਪਿੰਦਰ ਸਿੰਘ ਹੈ। ਮ੍ਰਿਤਕ ਰੁਪਿੰਦਰ ਸਿੰਘ ਦਾ ਲੜਕਾ ਅਮਰਦੀਪ ਸਿੰਘ ਗੰਭੀਰ ਹਾਲਤ ਵਿੱਚ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਤਿੰਨ ਦੇ ਕਰੀਬ ਗੋਲੀਆਂ ਚੱਲੀਆਂ ਸਨ। ਨੌਜਵਾਨ ਅਮਰਦੀਪ ਸਿੰਘ ਦੇ ਦਿਲ ਵਿੱਚ ਗੋਲੀ ਲੱਗੀ ਹੈ। ਗੋਲੀ ਚੱਲਣ ਦੀ ਘਟਨਾ ਨੂੰ ਲੈ ਕੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਵੇਖਣ ਨੂੰ ਮਿਲਿਆ ਹੈ। ਪੁਲਿਸ ਅਧਿਕਾਰੀ ਮੌਕੇ ਤੇ ਪੁੱਜ ਕੇ ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ।
ਮਾਮਲਾ ਜੀ ਹੁਣ ਕਿਆ ਦੱਸੀਏ ਹੁਣ ਤੇ ਬੇਟਾ ਇਹਦਾ ਇਹਦਾ ਸਮਝੋ ਇੱਕ ਦਿਨ ਹੋਇਆ ਸੀ ਇਹਦਾ ਜਿਹੜਾ ਰਿਜ਼ਲਟ ਨਿਕਲਿਆ, ਇਹਦਾ ਰਿਜ਼ਲਟ 'ਚ ਪਤਾ ਨਹੀਂ ਨੰਬਰ ਸਮਝੋ ਸੱਤਰ ਪਰਸੈਂਟ ਨੰਬਰ ਸੀਗੇ। ਹੁਣ ਪਤਾ ਨਹੀਂ ਕਿਆ ਚੱਕਰ ਹੋਇਆ ਵੀ ਸਮਝੋ ਇੱਕ ਵਜੇ ਇਹਦਾ ਜਿਹੜਾ ਬਾਬਾ ਹੈਗਾ ਬਾੜੇ ਤੇ ਗਿਆ, ਉੱਥੇ ਬੈਠਾ ਹੋਇਆ ਸੀਗਾ। ਉਹਨੇ ਬਾਬੇ ਨੂੰ ਕਿਹਾ ਵੀ ਜਾ ਤੂੰ ਰੋਟੀ ਖਾ ਲੈ ਜਾ ਕੇ ਤੇ ਮੈਂ ਬੈਠਦਾ ਇੱਥੇ। ਤੇ ਉਹ ਫਿਰ ਉਹ ਆ ਗਿਆ, ਉਹਨੂੰ ਵੀ ਉਹਨੂੰ ਕਿਆ ਪਤਾ ਵੀ ਇਹ ਮਤਲਬ ਇੱਦਾਂ ਦਾ ਕੋਈ ਹੋ ਜਾਣਾ ਗਾ ਕੁਛ। ਤੇ ਫੋਨ ਤਾਂ ਹੁੰਦਾ ਹੀ ਆ ਹੁਣ, ਹਰੇਕ ਨਿਆਣੇ ਕੋਲ ਫੋਨ ਹੈਗਾ ਹੀ ਆ। ਤੇ ਅੱਗੇ ਵੀ ਕਹਿੰਦਾ ਆ ਕੇ ਬੈਠ ਜਾਂਦਾ ਜਾਂ ਤੇ ਕੋਈ ਘੰਟਾ ਘੰਟਾ ਫੋਨ ਚਲਾਈ ਜਾਣਾ ਇਹਨੇ। ਤੇ ਉਹ ਰੋਟੀ ਖਾਣ ਆ ਗਿਆ, ਉਹਨੂੰ ਕੋਈ ਪਤਾ ਨਹੀਂ ਲੱਗਿਆ ਹੈਗਾ। ਫਿਰ ਇਹ ਬਾਅਦ ਚ ਉਹਨੇ ਘ- ਘਰੋਂ ਇਹਨੇ ਕਿਤੇ ਫੋਨ ਕਰਦੇ ਹੋਣੇ ਮਦਰ ਇਹਨਾਂ ਦੀ ਨਾ, ਫੋਨ ਕਰਦੇ ਹੋਣੇ ਵੀ, ਤੇ ਫੋਨ ਨਾ ਚੱਕੇ ਇਹ। ਫਿਰ ਉਹ ਨਾਲ ਹੀ ਜਿੱਥੇ ਜਿਹੜੇ ਇੱਕ ਦੋ ਘਰ ਹੈਗੇ ਨਾ ਉੱਥੇ ਨਾਲ ਜਿੱਥੇ ਇਹਨਾਂ ਦਾ ਬਾੜਾ ਹੈਗਾ, ਫਿਰ ਉਹਨਾਂ ਨੇ ਇਹਦਾ ਦੋਸਤ ਹੈਗਾ ਮੁੰਡਾ, ਉਹਨੂੰ ਫੋਨ ਕੀਤਾ ਵੀ ਜਾ ਕੇ ਦੇਖ ਮਾੜਾ ਜਿਹਾ ਵੀ ਉਹ ਵੀ ਫੋਨ ਨਹੀਂ ਚੱਕਿਆ ਕਰਦਾ। ਜਦ ਉੱਥੇ ਗਏ ਉਹ ਤਾਂ ਉੱਥੇ ਦੇਖਿਆ ਤਾਂ ਉੱਪਰ ਉਹਨਾਂ ਨੇ ਮਤਲਬ ਰੱਸੀ ਬੰਨ੍ਹ ਕੇ ਫਾਹਾ ਲਾ ਲਿਆ ਹੋਇਆ ਸੀ ਉਹ।
ਕੀ ਨਾਮ ਸੀ ਮੁੰਡੇ ਦਾ?
ਹੈਂ?
ਮੁੰਡਾ ਨਾਮ ਕੀ ਸੀ?
ਮੁੰਡੇ ਦਾ ਨਾਂ ਹੈ ਹਾਂ ਹਾਂ ਹਰਮਨਪ੍ਰੀਤ ਹੈ ਉਹ, ਹਰਮਨਪ੍ਰੀਤ।
ਹਰਮਨਪ੍ਰੀਤ। ਹਰਮਨਪ੍ਰੀਤ। ਤੇ ਉਹਦੇ ਪੇਰੈਂਟਸ ਕਿੱਥੇ ਆ ਜੀ ਉਹਦਾ? ਮਾਂ ਪਿਤਾ?
ਪੇਰੈਂਟਸ ਉਹਨਾਂ ਦੇ ਜਿਹੜੇ ਫਾਦਰ ਹੈ ਉਹ ਤਾਂ ਬਾਹਰ ਸੀਗੇ ਉਹ, ਤੇ ਉਹ ਵੀ ਉਹਨਾਂ ਨੇ ਵੀ ਆ ਜਾਣਾ ਹੁਣ, ਆ ਹੀ ਗਏ ਮੇਰੇ ਖਿਆਲ ਸ਼ਾਇਦ ਉਹ। ਹਾਂ, ਉਹ ਆ ਗਏ ਵੇ ਹੈ। ਤੇ ਮਦਰ ਹੈ ਇੱਕ ਉਹਨਾਂ ਦੀ ਸਿਸਟਰ ਹੈਗੀ, ਬਸ ਦੋਨੇ ਸੀਗੇ।
ਕੀ ਲੱਗਦਾ ਤੁਹਾਨੂੰ ਵੀ ਪੇ- ਨੰਬਰਾਂ 'ਚ ਪੇਪਰ ਕਹਿੰਦੇ ਪੇਟ ਘੱਟ ਨੰਬਰਾਂ 'ਚ
ਦੇਖੋ, ਇਹ ਇੱਦਾਂ ਤਾਂ ਨਹੀਂ ਲੱਗਦਾ ਗਾ। ਦੇਖੋ, ਹੁਣ ਨੰਬਰ ਦੇਖੋ, ਸੱਤਰ ਪਰਸੈਂਟ ਥੋੜ੍ਹੇ ਨੰਬਰ ਥੋੜ੍ਹਾ ਹੈਗੇ ਆ, ਠੀਕ ਨਹੀਂ? ਤੇ ਨੰਬਰ ਤਾਂ ਘੱਟ ਨਹੀਂ ਹੈਗੇ ਆ, ਕੋਈ ਹੋਰ ਹੀ ਕਾਰਨ ਹੋ ਸਕਦਾ। ਹੁਣ ਹੁਣ ਕਹਿ ਨਹੀਂ ਸਕਦੇ ਹੁਣ ਕਿਉਂ ਕਿ ਉਸ ਟਾਈਮ ਤਾਂ ਕੋਈ ਹੈ ਨਹੀਂ ਸੀਗਾ ਕੋਲ, ਇਕੱਲਾ ਹੀ ਸੀਗਾ ਉਹ, ਠੀਕ ਨਹੀਂ ਹੈ।
ਜਾਂ ਜਾਂਚ
ਇਹ ਤਾਂ ਹੁਣ ਫੋਨ ਤੋਂ ਹੀ ਪਤਾ ਲੱਗ ਸਕਦਾ ਗਾ, ਜਿਹੜਾ ਕਿ ਫੋਨ ਡਿਟੇਲ ਚੋਂ ਵੀ ਕੋ- ਕਿਹਦੀ ਕਾਲ ਆਈ ਹੈ ਜਾਂ ਕਿੱਦਾਂ ਵੀ ਹੋਇਆ, ਹੁਣ ਉਦੋਂ ਹੀ ਕੁਝ ਪਤਾ ਲੱਗ ਸਕਦਾ। ਹੋਰ ਤਾਂ ਨਾ ਘਰਦਿਆਂ ਨੂੰ ਪਤਾ, ਨਾ ਆਂਢ ਮਤਲਬ ਆਂਢ- ਮਤਲਬ ਦੂਜਾ ਪੜੋਸੀਆਂ ਨੂੰ, ਕਿਸੇ ਨੂੰ ਪਤਾ ਹੀ ਨਹੀਂ ਹੈ ਕੁਛ।
ਜੇ ਬਾਈ ਨੇਚਰ ਗੱਲ ਕਰੀਏ ਬੱਚੇ ਦੀ ਕਿੱਦਾਂ?
ਬਾਈ ਨੇਚਰ ਤਾਂ ਜੀ ਉਹ ਬਹੁਤ ਹੀ ਵਧੀਆ, ਕਦੇ ਅੱਜ ਤੱਕ ਅਸੀਂ ਨਾ ਉਹਦਾ ਲੋਫਰ ਪੁਣਾ ਕੁਛ ਵੀ ਨਹੀਂ ਸੀਗਾ। ਮਤਲਬ ਆਪਣਾ ਉਹਨੇ ਕੰਮ- ਆਪਣਾ ਕੰਮ ਕਰਨਾ, ਘਰ ਆਉਣਾ ਬਸ। ਕੋਈ ਮੈਂ ਕਦੀ ਦੇਖਿਆ ਨਹੀਂ, ਨਾ ਅਵਾਰਾ ਘੁੰਮਦਾ ਦੇਖਿਆ ਕਦੀ ਵੀ ਨਹੀਂ। ਉਹਦੀ ਬੋਲ ਬਾਣੀ ਇੰਨੀ ਵਧੀਆ ਸੀ। ਅਜਾ ਵੀਹ ਕੁ ਦਿਨ ਹੀ ਹੋਏ ਮੇਰੇ ਕੋਲ ਆਇਆ, ਮੈਂ ਅ, ਬੈਠਾ ਸੀਗਾ ਤੇ ਆਇਆ ਤੇ ਮ, ਚਾਚਾ ਜੀ, ਮੇਰਾ ਨਾ ਵੋਟਰ ਕਾਰਡ ਬਣ ਕੇ ਆ ਗਿਆ। ਪਹਿਲਾਂ ਕਹਿੰਦਾ ਮੇਰਾ ਬਣਿਆ ਨਹੀਂ, ਮੈਂ ਕਿਹਾ ਆ ਜਾਣਾ ਜਾਂ ਬਾਈ ਪੋਸਟ ਆਉਣਾ, ਆ ਜਾਣਾ ਤੇਰਾ। ਤੇ ਫਿਰ ਆਇਆ, ਕਹਿੰਦਾ ਮੇਰਾ ਬਣ ਗਿਆ ਹੋਇਆ। ਉਧਰ ਉਹ ਸੈਂਸ ਹਾਊਸ ਸੀ, ਸੈਂਸ ਹਾਊਸ ਪੜ੍ਹਦਾ ਸੀ ਉਹ।
ਕਿਹੜੇ ਸਕੂਲ ਪੜ੍ਹਦੇ?
ਹਾਂਜੀ, ਸੋ ਬਹੁਤ ਦੁੱਖ ਦੀ ਗੱਲ ਹੈ ਜੀ ਇਹ।
ਭਾਜੀ, ਕੀ ਮਾਮਲਾ ਹੈ? ਕਿ- ਕਿਹੜੇ ਪਿੰਡ ਦਾ, ਕਿਆ ਬੱਚਾ, ਕੀ ਹੋਇਆ ਸਰ?
ਇੱਕ ਸਾਨੂੰ ਕੱਲ ਇਨਫੋਰਮੇਸ਼ਨ ਆਈ ਸੀ, ਬਰੋਡ ਡੈਡ ਸਿਵਲ ਹਸਪੀਟਲ ਤੋਂ ਰੁਕਾ ਰਿਸੀਵ ਹੋਇਆ ਸੀਗਾ, ਜਿਹਦੇ ਵਿੱਚ ਇੱਕ ਹਰਮਨਪ੍ਰੀਤ ਸਿੰਘ ਨਾਮ ਦਾ ਲੜਕਾ ਜਿਹੜਾ, ਜਿਹਦੀ ਉਮਰ ਅਠਾਰਾਂ ਸਾਲ ਹੈ, ਪਲੱਸ ਟੂ ਕਰਕੇ ਹਟਿਆ ਸੀਗਾ, ਉਹਨੇ ਹੈਂਗਿੰਗ ਕਰ ਲਈ ਸੀਗੀ ਤੇ ਜਿਹਦੇ ਨਾਲ ਹਸਪੀਟਲ ਜਾਂਦੇ ਟਾਈਮ ਉਹ ਇੱਦਾਂ ਹੋ ਗਿਆ ਸੀ। ਤੇ ਸਾਨੂੰ ਨਾਲ ਉਹਦੇ ਅ, ਚਾਚਾ ਜੀ ਸਾਧੂ ਸਿੰਘ, ਜੋ ਪੰਜਾਬ ਪੁਲਿਸ 'ਚ ਜੋਬ ਕਰਦੇ ਆ ਥਾਣਾ ਨੰਗਲ ਵਿਖੇ, ਉਹਨਾਂ ਨੇ ਸਾਨੂੰ ਸਟੇਟਮੈਂਟ ਵੀ ਲਿਖਾਈ ਸੀਗੀ। ਬਾਕੀ ਪੋਸਟਮਾਰਟਮ ਜਾਰੀ ਹੈ ਤੇ ਉਸ ਤੋਂ ਬਾਅਦ ਅ, ਜਾਂਚ ਜਿਵੇਂ ਕਰ ਰਹੇ ਆਪਾਂ, ਜਿੱਦਾਂ ਦੀ ਵੀ ਕਾਰਵਾਈ ਹੋਊਗੀ।
ਜਾਂਚ ਹੈ। ਕਹਿੰਦੇ ਨੰਬਰ ਘੱਟ ਆਉਣ ਕਰਕੇ ਥੋੜਾ ਡਿਪਰੈਸ ਹੋ ਗਿਆ ਸੀ।
ਅਮ- ਹਾਂ, ਦੱਸ ਰਹੇ ਆ ਜੀ, ਉਹਦੇ ਅ, ਪਰਿਵਾਰਕ ਮੈਂਬਰ ਵੀ ਦੱਸ ਰਹੇ ਆ ਬੱਚਾ ਬੜਾ ਸਹੀ ਸੀਗਾ, ਕੋਈ ਤਾਂ ਇਹੋ ਜਿਹੀ ਗੱਲ ਤਾਂ ਬੈਕਗ੍ਰਾਉਂਡ ਬਹੁਤ ਅੱਛੀ ਸੀਗੀ ਬੱਚੇ ਦੀ, ਪਰ ਨੰਬਰਿੰਗ ਘੱਟ ਆਉਣ ਲੱਗ ਕਹਿੰਦਾ ਵੀ ਸ- ਐਸ- ਵੀ ਕੱਲ੍ਹ ਰਿਜ਼ਲਟ ਆਇਆ ਸੀਗਾ ਉਸ ਟਾਈਮ ਪਲੱਸ ਟੂ ਦਾ, ਜਿਹਦੇ ਕਰਕੇ ਉਹਨੇ ਇਹ ਕਦਮ ਚੁੱਕਿਆ।
ਪੁਲਿਸ ਦੀ ਜਾਂਚ ਜਾਰੀ ਹੈ ਜੀ?
ਹਾਂਜੀ ਹਾਂਜੀ, ਪੁਲਿਸ ਦੀ ਜਾਂਚ ਜਾਰੀ ਹੈ।